ਕੇ ਜੇ ਤੁਸੀਂ ਰਹਿਣਾ ਹੈ।
ਲਰਹਿ ਨਹੀਂ ਬਨ ਰਹੇ ਸਹਾਏ, ਸਮਧ ਪਨੋ ਸਗਰੋ ਟੁੱਟ ਜਾਏ।
ਉਹਨਾਂ ਦੇ ਤੁਸੀਂ ਵਿਰੋਧੀ ਨਹੀਂ ਬਣਦੇ, ਉਹਨਾਂ ਨਾਲ ਤੁਸੀਂ ਲੜਾਈ ਨਹੀਂ ਕਰਦੇ, ਉਹਨਾਂ ਨਾਲ ਝਗੜਾ ਨਹੀਂ ਕਰਦੇ, ਉਹਨਾਂ ਦੇ ਨਾਲ ਵੈਰ ਨਹੀਂ ਕਮਾਉਂਦੇ, ਤੇ ਫੇਰ ਆਪਣਾ ਜਿਹੜਾ ਸਮਧੀਪੁਣਾ ਹੈ ਇਹ ਸਾਰਾ ਟੁੱਟ ਜਾਏਗਾ, ਭਾਵ ਆਪਣਾ ਰਿਸ਼ਤਾ ਜਿਹੜਾ ਉਹ ਤੋੜ ਦੇਵਾਂਗੇ।
ਤਬ ਤਨੁਜਾ ਕਉ ਤਿਆਗੈ ਡੋਰਾ, ਕਰਹੁ ਨਿਹੋਰਨ ਹਵੈ ਨਾ ਨਿਹੋਰਾ।
ਫਿਰ ਤੇਰੀ ਬੱਚੀ ਦਾ ਜਿਹੜਾ ਡੋਲਾ ਹੈ ਉਹ ਵੀ ਛੱਡ ਕੇ ਚਲੇ ਜਾਣਗੇ। ਤੁਹਾਡੀ ਬੱਚੀ ਦਾ ਜਿਹੜਾ ਭਾਵ ਇੱਥੋਂ ਬਾਰਾਤ ਜਿਹੜੀ ਨਾ ਉਹ ਉਸੇ ਤਰ੍ਹਾਂ ਅਸੀਂ ਦੁਲਹਨ ਤੋਂ ਬਿਨਾਂ, ਲਾੜੀ ਤੋਂ ਬਿਨਾਂ ਇਹ ਬਰਾਤ ਉਸੇ ਤਰ੍ਹਾਂ ਸੱਖਣੀ ਅਸੀਂ ਲੈ ਜਾਵਾਂਗੇ।
ਬਨਹਿ ਨ ਮੇਲ ਫਰਕ ਉਰ ਪਰੈ, ਜੇਕਰ ਗਿਰਪਤ ਗਨ ਵਿੱਚ ਪਰੈ।
ਜੇ ਇਹ ਹੁਣ ਤੁਸੀਂ ਵਿਚਾਰ ਨਹੀਂ ਮੰਨਦੇ ਫਿਰ ਆਪਸ ਵਿੱਚ ਫਰਕ ਬਹੁਤ ਪੈ ਜਾਣਾ, ਫਿਰ ਕਦੇ ਵੀ ਮੇਲ ਨਹੀਂ ਬਣਨਾ, ਕਦੇ ਵੀ ਮੇਲ ਨਹੀਂ ਬਣੇਗਾ ਔਰ ਕਿਸੇ ਵੀ ਰਾਜੇ ਨਾਲ ਮੁੜ ਕੇ ਤੁਹਾਡਾ ਮੇਲ ਨਹੀਂ ਹੋਵੇਗਾ।
ਕ੍ਰੋਧਤ ਅਧਿਕ ਅਭੈ ਉਠ ਚਾਲਾ, ਨੀਠ ਨੀਠ ਕਰ ਬਹੁਰ ਬਿਠਾਲਾ।
ਉਹ ਤੇ ਕ੍ਰੋਧਿਤ ਹੋਇਆ ਹੁਣੇ ਉੱਠ ਕੇ ਚੱਲਿਆ ਸੀ, ਉਹ ਤੇ ਅਸੀਂ ਬੇਨਤੀਆਂ ਕਰ ਕਰਕੇ ਉਹਨੂੰ ਬਿਠਾਇਆ ਔਰ ਉਹਨੂੰ ਬਹੁਤ ਤਰਲੇ ਕਰਕੇ, ਬੜੀਆਂ ਬੇਨਤੀਆਂ ਕਰਕੇ ਉਹਨੂੰ ਰੋਕਿਆ ਹੈ।
ਰਸ ਰਾਖਨ ਕੈ ਕਰਤ ਬਿਰਸ ਕੋ, ਜਸ ਅਬਿਲਾਖੋਂ ਭਾਖੋ ਦਸ ਕੋ।
ਹੁਣ ਤੁਸੀਂ ਦੱਸੋ ਵੀ ਰਸ ਰੱਖਣਾ ਕਿ ਬੇਰਸ ਕਰਨਾ, ਜਿਵੇਂ ਤੁਸੀਂ ਆਖੋਗੇ ਉਵੇਂ ਮੰਨ ਲੈਣੀ ਹੈ, ਜਿਵੇਂ ਆਖ ਦੋਗੇ ਉਵੇਂ ਮੈਂ ਰਾਜੇ ਭੀਮ ਚੰਦ ਨੂੰ ਜਾ ਦੱਸਾਂਗਾ।
ਫਤਿਹ ਸ਼ਾਹ ਸੁਨ ਚਿੰਤ ਮਹਾਨੀ, ਕਠਨ ਬਾਤ ਦੋ ਦਿਸ਼ ਤੇ ਜਾਨੀ।
ਰਾਜਾ ਫਤਿਹ ਸ਼ਾਹ ਨੇ ਜਦੋਂ ਇਹ ਗੱਲ ਸੁਣੀ ਜਾਣੀ, ਉਹ ਬੜੀ ਚਿੰਤਾ ਚ ਆ ਗਿਆ, ਉਹ ਬਹੁਤ ਚਿੰਤਾ ਚ ਆਇਆ। ਹੁਣ ਚਿੰਤਾ ਇਹ ਸੁਭਾਵਿਕ ਤੌਰ ਤੇ ਚਿੰਤਾ ਦਾ ਪੈਦਾ ਹੋਣਾ ਸੀ ਜੀ। ਚਿੰਤਾ ਇਸ ਗੱਲ ਦੀ ਸੀ ਵੀ ਨਾ ਭੀਮ ਚੰਦ ਨਾਲ ਵਿਗਾੜ ਸਕਦਾ, ਜੇ ਭੀਮ ਚੰਦ ਨਾਲ ਵਿਗਾੜਦਾ ਤੇ ਉਹ ਡੋਲਾ ਛੱਡ ਕੇ ਚਲਾ ਜਾਏਗਾ, ਬੱਚੀ ਨੂੰ ਛੱਡ ਕੇ ਚਲਾ ਜਾਏਗਾ, ਆਪਣੇ ਬੱਚੇ ਨੂੰ ਲੈ ਕੇ ਮੁੜ ਜਾਏਗਾ ਉਹ। ਜੇ ਗੁਰੂ ਸਾਹਿਬ ਨਾਲ ਵਿਗਾੜਦਾ ਤੇ ਉਹ ਹੈਨ ਦੀ ਦੁਨੀਆ ਦੇ ਮਾਲਕ ਨੇ, ਉਹ ਉਹਨਾਂ ਦੀ ਸ਼ਰਨ ਵਿੱਚ ਆ ਮੈਂ, ਉਹਨਾਂ ਨੇ ਮੇਰੇ ਤੇ ਤਰਸ ਬੜਾ ਕੀਤਾ, ਉਹਨਾਂ ਨੇ ਜਿਹੜਾ ਮੇਰਾ ਪਹਿਲੋਂ ਕਦੇ ਕਿੰਨੇ ਲੰਮੇ ਸਮੇਂ ਤੋਂ ਚੱਲਿਆ ਆਉਂਦਾ ਵੈਰ ਹੈ ਉਹਨਾਂ ਨੇ ਖਤਮ ਕੀਤਾ, ਫਿਰ ਮੇਰੇ ਹਰ ਥਾਂ ਦੇ ਉੱਤੇ ਉਹ ਸਹਾਇਕ ਨੇ। ਇਸ ਕਰਕੇ ਨਾ ਰਾਜਾ ਫਤਿਹ ਸ਼ਾਹ ਚਿੰਤਾ ਵਿੱਚ ਡੁੱਬ ਗਿਆ ਔਰ ਦੋਵਾਂ ਦਿਸ਼ਾਵਾਂ ਤੋਂ, ਔਰ ਮਨ 'ਚ ਸੋਚਦਾ ਹੈ ਵੀ ਇਹ ਜਿਹੜੀ ਵਿਚਾਰ ਹੈ, ਇਹ ਜਿਹੜੀ ਹੁਣ ਸਮਾਂ ਨਾ, ਇਹ ਬੜਾ ਹੀ ਮੁਸ਼ਕਲ ਬਣ ਆਇਆ ਹੈ।
ਸਮਰਸ ਗੁਰਸਨ ਹੈ ਬਹੁ ਭਾਂਤੀ, ਹਿਤ ਠਾਨਤ ਮੇਰੋ ਦਿਨ ਰਾਤੀ।
ਵੀ ਗੁਰੂ ਸਾਹਿਬ ਨਾਲ ਪ੍ਰੇਮ ਬਹੁਤ ਹੈ, ਗੁਰੂ ਸਾਹਿਬ ਨਾਲ ਪਿਆਰ ਬੜਾ, ਉਹ ਤੇ ਦਿਨ ਰਾਤ ਮੇਰਾ ਹਿੱਤ ਕਰਦੇ ਨੇ, ਦਿਨ ਰਾਤ ਉਹ ਮੇਰੀ ਸੰਭਾਲ ਕਰਦੇ ਨੇ, ਮੇਰੀ ਪਰਵਰਿਸ਼ ਕਰਦੇ, ਮੈਨੂੰ ਰੱਖਦੇ ਨੇ, ਮੇਰੇ ਸਹਾਇਕ ਦਿਨ ਰਾਤ ਬਣਦੇ ਹਨ।
ਕਿਰਪਾ ਕਰਹਿ ਰਾਖੈ ਸਨਮਾਨ, ਪ੍ਰਥਮ ਵਿਰੋਧ ਮਿਟਾਏ ਮਹਾਨ।
ਉਹ ਤੇ ਬੜੀ ਰਹਿਮਤ ਰੱਖਦੇ ਨੇ, ਬੜੀ ਕਿਰਪਾ ਰੱਖਦੇ ਨੇ ਔਰ ਕਿਰਪਾ ਕਰਦਿਆਂ ਸਨਮਾਨ ਬਹੁਤ ਦਿੰਦੇ ਨੇ। ਔਰ ਸਨਮਾਨ ਕਰਦਿਆਂ ਉਹਨਾਂ ਨੇ ਜਿਹੜਾ ਪ੍ਰਥਮ ਵਿਰੋਧ ਸੀ, ਪਹਿਲਾ ਜਿਹੜਾ ਮੇਰਾ ਵੈਰ ਸੀ, ਉਹਨਾਂ ਨੇ ਤੇ ਉਸ ਪਹਿਲੇ ਵੈਰ ਨੂੰ ਵੀ ਮਿਟਾਇਆ ਹੈ।
ਸੁਨ ਵਜ਼ੀਰ ਤੂੰ ਸਮਤ ਸਿਆਨਾ, ਵਧੈ ਵੈਰ ਵਿਪਰਹਿ ਜਨ ਠਾਨਾ।
ਵੀ ਹੁਣ ਫਿਰ ਨਾ ਜੀ ਉਹਨਾਂ ਨੇ ਆਪਣੇ ਵਜ਼ੀਰ ਨੂੰ ਸੰਬੋਧਨ ਕਰਕੇ ਪੁੱਛਿਆ ਵੀ ਤੂੰ ਦੱਸ ਭਾਈ, ਹੁਣ ਇਸ ਤਰ੍ਹਾਂ ਕਿਵੇਂ ਬਣ ਆਏਗਾ, ਭਲੇ ਪੁਰਸ਼ ਦੇ ਨਾਲ ਕਿਵੇਂ ਵੈਰ ਕੀਤਾ ਜਾ ਸਕਦਾ, ਜਾਂ ਉਹਦੇ ਨਾਲ ਉਲਟ ਰੀਤ ਕਰਕੇ ਜੇ ਆਪਾਂ ਵਿਗਾੜ ਪਾਉਂਦੇ ਵੀ ਆ ਤੇ ਇਸ ਤਰ੍ਹਾਂ ਵੈਰ ਬਹੁਤ ਵੱਧ ਜਾਵੇਗਾ।
ਹਿਤ ਕੇ ਕਰਨ ਹਾਰ ਹੋਏ ਕੋਈ, ਤਿਹ ਸੰਨ ਲਰੇ ਪਾਪ ਵਡ ਹੋਈ।
ਤੇ ਫਿਰ ਆਖਦਾ ਜੀ ਰਾਜਾ ਫਤਿਹ ਸ਼ਾਹ ਕਹਿੰਦਾ, ਨੇਕ ਕਰਨ ਵਾਲੇ, ਹਿੱਤ ਕਰਨ ਵਾਲੇ ਤੇ ਟਾਵੇਂ ਟਾਵੇਂ ਹੁੰਦੇ, ਲੜਨ ਵਾਲੇ ਤੇ ਬਹੁਤ, ਲੜਾਉਣ ਵਾਲੇ ਬਹੁਤ ਹੁੰਦੇ ਨੇ। ਇਹ ਤੇ ਗੁਰੂ ਸਾਹਿਬ ਨੇ ਤਰਸ ਕੀਤਾ, ਉਹਨਾਂ ਨੇ ਸਾਡਾ ਆਪਸੀ ਜਿਹੜਾ ਵੈਰ ਵਿਰੋਧ ਸੀ ਉਹਨੂੰ ਖਤਮ ਕਰਕੇ ਤੇ ਉਹਨਾਂ ਸਾਡੇ 'ਚ ਪ੍ਰੇਮ ਪੈਦਾ ਕੀਤਾ ਹੈ। ਇਹ ਇਸ ਤਰ੍ਹਾਂ ਨਾ ਜੀ ਆਪਣੇ ਮਨ ਦੇ ਅੰਦਰ ਵਿਚਾਰਦੇ ਹੋ ਆਪਣੇ ਵਜ਼ੀਰ ਨੂੰ, ਤੇ ਸਨ ਲੜੈ ਪਾਪ, ਜੇ ਅਸੀਂ ਉਹਨਾਂ ਨਾਲ ਲੜਦੇ ਆ ਨਾ ਜਿਹੜਾ ਸਾਡਾ ਹੇਤ ਕਰ ਰਿਹਾ, ਫਿਰ ਇਹ ਤੇ ਅਸੀਂ ਆਪ ਬਹੁਤ ਭੈੜਾ ਕਰਮ ਕਮਾ ਰਹੇ ਹਾਂ।
ਕੌਨ ਬਿਗਾਰ ਜਾਨ ਕਰ ਮਨ ਮੈਂ, ਲੇ ਦਲ ਸਮੁਖ ਬਨੇ ਗੁਰ ਤਨ ਮੈਂ।
ਕਹਿੰਦੇ ਮੈਂ ਕਿਸ ਤਾਕਤ ਨਾਲ, ਕਿਸ ਬਲ ਨਾਲ ਜਾਵਾਂ, ਕਿਹੜੀ ਗੱਲ ਕਰਕੇ ਮੈਂ ਉਹਨਾਂ ਨਾਲ ਵਿਗਾੜ ਪੈਦਾ ਕਰਾਂ, ਔਰ ਦੂਜਾ ਮੈਂ ਆਪਣਾ ਦਲ ਲੈ ਕੇ ਕਿਵੇਂ ਉਹਨਾਂ ਦੇ ਸਨਮੁਖ ਜਾ ਕੇ ਲੜਨ ਵਾਸਤੇ ਤਿਆਰ ਹੋ ਜਾ। ਹੁਣ ਰਾਜਾ ਫਤਿਹ ਸ਼ਾਹ ਜਿਹੜਾ ਉਹ ਕਦਾਚਿਤ ਵੀ ਇਹ ਸੋਚ ਵਿਚਾਰ ਵੀ ਨਹੀਂ ਸੀ ਸਕਦਾ ਵੀ ਮੈਂ ਗੁਰੂ ਸਾਹਿਬ ਦਾ ਮੁਕਾਬਲਾ ਕਰਨਾ। ਕਿਉਂ? ਕਿਉਂਕਿ ਉਹਨੇ ਆਪਣੀ ਅੱਖੀਂ ਵੇਖਿਆ ਧੰਨ ਗੁਰੂ ਕਲਗੀਧਰ ਸਾਹਿਬ ਨੂੰ ਸ਼ੇਰ ਦਾ ਸ਼ਿਕਾਰ ਕਰਦੇ ਆ ਰਾਜਾ ਫਤਿਹ ਸ਼ਾਹ ਨੇ, ਔਰ ਹੈਰਾਨ ਸੀ। ਆਪਾਂ ਇਹ ਵਿਚਾਰਦੇ ਆਏ ਹਾਂ ਜੀ, ਰਾਜਾ ਫਤਿਹ ਸ਼ਾਹ ਤੇ ਰਾਜਾ ਮੇਦਨੀ ਪ੍ਰਕਾਸ਼ ਜਿਹੜਾ, ਇਹ ਦੋਵੇਂ ਰਾਜੇ ਨਾ ਅੱਖੀਂ ਵੇਖ ਕੇ ਹੈਰਾਨ ਸਨ ਜਦੋਂ ਗੁਰੂ ਕਲਗੀਧਰ ਸਾਹਿਬ ਨੇ ਆਪਣੀ ਤੇਗ ਨਾਲ ਸ਼ੇਰ ਦੋ ਹਿੱਸਿਆਂ 'ਚ ਵੱਢਿਆ ਸੀ। ਤੇ ਔਰ ਮਨ ਦੇ ਅੰਦਰ ਉਦੋਂ ਹੀ ਇਹਨਾਂ ਠਾਣ ਲਿਆ ਸੀ ਵੀ ਭੀਮ ਚੰਦ ਦਾ ਕੁਛ ਨਹੀਂ ਬਣਨਾ, ਜੇ ਉਹ ਗੁਰੂ ਸਾਹਿਬ ਨਾਲ ਜੰਗ ਕਰਨ ਦੀ ਸੋਚਦਾ ਵੀ ਆ ਤੇ ਉਹ ਕਦਾਚਿਤ ਸਤਿਗੁਰੂ ਦੇ ਸਾਹਮਣੇ ਖੜੋ ਵੀ ਨਹੀਂ ਸਕਦਾ, ਔਰ ਨਾ ਉਹਦਾ ਦਲ ਖੜੋ ਸਕਦਾ ਗੁਰੂ ਸਾਹਿਬ ਦੇ ਦਲ ਦੇ ਸਾਹਮਣੇ।
ਹੁਣ ਫਤਿਹ ਸ਼ਾਹ ਆਪਣੇ ਮਨ ਦੇ ਅੰਦਰ ਵਿਚਾਰਦਾ, ਇਹ ਸੋਚ ਰਿਹਾ, ਕਹਿੰਦੇ ਕਿਹੜਾ ਵਿਗਾੜ, ਕਿਸ ਤਰੀਕੇ ਨਾਲ, ਕੌਣ ਵਿਗਾਰ ਜਾਣ ਕਰਮ, ਕਿਹੜਾ ਵਿਗਾੜ ਕਰ ਆਪਣੇ ਮਨ ਦੇ ਵਿੱਚ ਜਾਣਾ ਤੇ ਕਿੱਦਾਂ ਆਪਣੀ ਸੈਨਾ, ਆਪਣਾ ਦਲ ਲੈ ਕੇ ਮੈਂ ਗੁਰੂ ਸਾਹਿਬ ਦੇ ਵਿਰੋਧੀ ਜਾ ਕੇ ਖੜੋ ਜਾ, ਮਾਲਕ ਦੇ ਸਾਹਮਣੇ ਵੈਰੀ ਬਣ ਕੇ ਖੜੋ ਜਾ, ਉਹਨਾਂ ਦੇ ਨਾਲ ਜੰਗ ਕਰਨ ਵਾਸਤੇ ਖੜੋ ਜਾਵਾਂ।
ਨਾਹਕ ਤੁਮਨੇ ਰਚਿਓ ਬਡੇਰਾ, ਕਰਾਮਾਤ ਸਾਹਿਬ ਸੰਗ ਚੇਰਾ।
ਵੀ ਇਹ ਤੇ ਤੁਸੀਂ ਬਹੁਤ ਵੱਡਾ ਬਖੇੜਾ ਜਿਹੜਾ ਨਾ ਉਹ ਰਚ ਲਿਆ।